ਪਹਿਲੇ ਤਾਂ ਸਾਰਿਆਂ ਨੂੰ ਨਰਾਤਿਆਂ ਦੀ ਬਹੁਤ-ਬਹੁਤ ਵਧਾਈਆਂ। ਅੱਜ ਫਿਰ ਲੈ ਕੇ ਆਏ ਹਾਂ ਜੀ ਲੜਕੀਆਂ ਦੇ ਰਿਸ਼ਤੇ, ਘਰੇਲੂ ਔਰ ਮੰਗਲੀਕ ਤੇ ਫੋਰਨ ਦੀਆਂ ਲੜਕੀਆਂ ਜੀ ਸਾਰੀਆਂ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰਾਂ ਸਮੇਤ ਹੈ ਜੀ, ਸੋ ਐਂਡ ਤੱਕ ਬਣੇ ਰਹਿਣਾ। ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਜੀ, ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ ਤੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ ਜੀ। ਕਿ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ। ਤੁਸੀਂ ਵੀ ਘਰ ਬਹਿ ਕੇ ਆਪਣੇ ਰਿਸ਼ਤੇ ਦੀ ਐਡ ਬਹੁਤ ਆਸਾਨੀ ਤਰੀਕੇ ਨਾਲ ਲਗਵਾ ਸਕਦੇ ਹੋ ਜੀ। ਕਰਨਾ ਕੀ ਹੈ? ਸਿਰਫ WhatsApp ਕਰੋ ਔਰ ਐਡ ਲਗਵਾਉਣੀ ਹੈ, ਮੈਸੇਜ ਕਰੋ, ਠੀਕ ਹੈ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਵਾਹਿਗੁਰੂ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਔਰ ਵਾਹਿਗੁਰੂ ਜੀ, ਲਾਈਕ ਨਹੀਂ ਕਰਦੇ ਤੁਸੀਂ, ਪਲੀਜ਼ ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ, ਜਿਹੜੇ ਨਵੇਂ ਹੋ ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੀ ਸਕਰੀਨ ਉੱਤੇ ਆ ਜਾਏ, ਠੀਕ ਹੈ ਜੀ। ਔਰ ਵਾਹਿਗੁਰੂ ਜੀ, ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰਾਂ ਸਮੇਤ। ਹਾਈਪ ਦਾ ਲੇਟੈਸਟ ਫੀਚਰ ਆਇਆ, ਪਲੀਜ਼ ਹਾਈਪ the hype ਨੂੰ ਪ੍ਰੈਸ ਕਰਕੇ ਆਪਣੇ ਪੁਆਇੰਟ ਜ਼ਰੂਰ ਦਿਆ ਕਰੋ ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਵਾਹਿਗੁਰੂ ਜੀ। ਔਰ ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾ। ਤੇ ਵਾਹਿਗੁਰੂ ਜੀ, ਇੱਕ ਤੇ ਹੈਲੋ ਹਾਈ ਕਰਕੇ ਆਪਣਾ ਤੇ ਮੇਰਾ ਟਾਈਮ ਵੇਸਟ ਨਾ ਕਰਿਆ ਕਰੋ। ਪ੍ਰੋਪਰ ਮੁੱਦੇ ਦੀ ਗੱਲ, ਲਾਈਕ ਐਡ ਲਗਵਾਉਣੀ ਜਾਂ ਫਿਰ ਕੋਈ ਕੁਐਰੀ ਹੈ।
ਵਾਹਿਗੁਰੂ ਜੀ, ਪਹਿਲਾ ਰਿਸ਼ਤਾ ਲੜਕੀ ਦਾ ਜੀ, ਨਾਮ ਕੌਰ, ਦੋ ਹਜ਼ਾਰ ਦਾ ਜਨਮ ਹੈ, ਪੰਜ ਫੁੱਟ ਚਾਰ ਹਾਈਟ, ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਸਟੱਡੀ ਇਹਨਾਂ ਦੀ ਐਮਐਸਸੀ ਜ਼ੂਲੋਜੀ, ਬੀਐਡ ਕੀਤੀ ਹੋਈ ਹੈ। ਪਿਤਾ ਜੀ ਬਿਜ਼ਨਸਮੈਨ, ਮਾਤਾ ਜੀ ਹੋਮ ਮੇਕਰ, ਇੱਕ ਛੋਟਾ ਭਰਾ ਜੀ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਸੈਟਲਡ ਹੋਵੇ, ਅੰਮ੍ਰਿਤਸਰ ਵਾਲਿਆਂ ਨੂੰ ਪਹਿਲ ਜੀ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਰਿਸ਼ਤਾ ਜੀ ਸਪੇਨ ਪੀਆਰ ਲੜਕੇ ਦਾ, ਲੜਕਾ ਰਾਜਪੂਤ ਹੈ ਜੀ, ਨਾਮ ਏ ਰਾਣਾ, ਕਾਸਟ ਰਾਜਪੂਤ ਹੈ, ਉੱਨੀ ਸੌ ਸਤਾਸੀ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ, ਦਸਵੀਂ ਪਾਸ ਹੈ, ਸਪੇਨ ਪੀਆਰ ਹੈ ਔਰ ਸਪੇਨ ਦੇ ਵਿੱਚ ਹੀ ਕੰਮ ਕਰਦੇ ਪਏ। ਡਿਵੋਰਸ ਹੋਇਆ ਪਿਆ, ਦੋ ਬੱਚੇ ਨੇ ਜੀ। ਪਿਤਾ ਜੀ ਵੀ ਸਪੇਨ ਪੀਆਰ ਹੈ, ਮਾਤਾ ਜੀ ਹੋਮ ਮੇਕਰ, ਦੋ ਭੈਣਾਂ ਨੇ, ਉਹ ਵੀ ਸਪੇਨ ਦੇ ਵਿੱਚ ਹੀ ਮੈਰਿਡ ਨੇ। ਨਵਾਂ ਸ਼ਹਿਰ ਦੇ ਰਹਿਣ ਵਾਲੇ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਜੱਟ ਸਿੱਖ, ਖੱਤਰੀ ਔਰ ਰਾਜਪੂਤ ਵਾਲਿਆਂ ਨੂੰ ਪਹਿਲ ਹੈ ਜੀ। ਵਾਹਿਗੁਰੂ ਜੀ, ਸਰਕਾਰੀ ਨੌਕਰੀ ਕਰਦੇ ਲੜਕੇ ਦਾ ਰਿਸ਼ਤਾ ਜੀ, ਰਮਦਾਸੀਆ ਫੈਮਿਲੀ ਤੋਂ ਬਿਲੋਂਗ ਕਰਦਾ, ਨਾਮ ਐਨ ਕੁਮਾਰ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ। ਪੜ੍ਹਾਈ ਬੀ ਈ ਕੀਤੀ ਹੋਈ ਹੈ ਪੈਟਰੋਲੀਅਮ ਇੰਜੀਨੀਅਰਿੰਗ ਦੇ ਵਿੱਚ ਔਰ ਸਰਕਾਰੀ ਨੌਕਰੀ ਕਰਦੇ ਪਏ ਏ ਗਰੁੱਪ ਵਿੱਚ ਅਹਿਮਦਾਬਾਦ। ਪਿਤਾ ਜੀ ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਵੱਡਾ ਭਰਾ, ਏਰੀਆ ਮੁਕੇਰੀਆਂ ਜੀ। ਵੈਲ ਐਜੂਕੇਟਿਡ ਲੜਕੀ ਚਾਹੀਦੀ ਹੈ, ਹੁਸ਼ਿਆਰਪੁਰ ਵਾਲਿਆਂ ਨੂੰ ਪਹਿਲ ਹੈ ਜੀ। ਅਗਰ IT company ਵਿੱਚ ਨੌਕਰੀ ਕਰਦੀ ਪਈ ਹੈ, ਉਹਨਾਂ ਨੂੰ ਵੀ ਪਹਿਲ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ ਜੀ, ਜੋ ਯਮੁਨਾ ਨਗਰ ਹਰਿਆਣੇ ਦੇ ਰਹਿਣ ਵਾਲੇ, ਨਾਮ ਸਿੰਘ ਖੱਤਰੀ ਹੈ ਜੀ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਅੱਠ ਹਾਈਟ ਹੈ, ਪਲੱਸ ਟੂ ਪਾਸ। ਇਹਨਾਂ ਦਾ ਟਰਾਂਸਪੋਰਟਰ ਹੈਗੇ ਹੈ ਜੀ, ਬਿਜ਼ਨਸ ਇਹਨਾਂ ਦਾ, ਠੀਕ ਹੈ ਜੀ। ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ, ਤਿੰਨ ਭੈਣਾਂ ਜੋ ਮੈਰਿਡ ਹੈ ਵੱਡੀਆਂ ਔਰ ਇੱਕ ਛੋਟਾ ਭਰਾ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਸਿੰਪਲ ਔਰ ਨੋ ਡਿਮਾਂਡ, ਚੁੰਨੀ ਚੜਾਵਾ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਨੜਿੰਨਵੇਂ ਦਾ ਜਨਮ ਹੈ ਜੀ, ਅੱਠਵੀਂ ਪਾਸ, ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਹੈ, ਤਿੰਨ ਭਰਾ ਜੋ ਮੈਰਿਡ ਹੈ ਔਰ ਫਾਸਟ ਫੂਡ ਦਾ ਕੰਮ ਹੈ। ਦੋ ਸਾਲ ਤੋਂ ਬੁਟੀਕ ਦਾ ਕੰਮ ਕਰਦੇ ਪਏ ਸਾਈਪਰਸ ਵਿੱਚ, ਹੁਣ ਇੰਡੀਆ ਆਏ ਹੋਏ ਨੇ, ਡਿਵੋਰਸ ਹੋਇਆ ਪਿਆ, ਤੇਰਾਂ ਸਾਲ ਦਾ ਬੱਚਾ ਜੀ ਨਾਲ।
ਔਰ ਲੜਕਾ ਚਾਹੀਦਾ ਵਾ ਜੋ ਜਲੰਧਰ, ਲੁਧਿਆਣਾ, ਚੰਡੀਗੜ੍ਹ ਔਰ ਪਟਿਆਲੇ ਵਾਲਿਆਂ ਨੂੰ ਪਹਿਲ ਹੈ ਜੀ। ਸਿਰਫ WhatsApp ਤੇ ਸੰਪਰਕ ਕਰਨ, ਕਾਲ ਨਾ ਕਰਨ, ਠੀਕ ਹੈ ਜੀ। ਔਰ ਹਿੰਦੂ ਲੜਕੇ ਹੀ ਸੰਪਰਕ ਕਰਨ।
ਵਾਹਿਗੁਰੂ ਜੀ ਰਿਸ਼ਤਾ ਜੀ ਡਿਵੋਰਸੀ ਲੜਕੇ ਦਾ, ਨਾਮ ਹਾਈਡਰਕ ਹੈਗਾ ਜੀ ਵਰਮਾ, ਉੱਨੀ ਸੌ ਛਿਆਸੀ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ ਜੀ, ਦਸਵੀਂ ਪਾਸ, ਪਲੰਬਰ ਦਾ ਕੰਮ ਕਰਦੇ ਪਏ ਨੇ। ਡਿਵੋਰਸ ਹੋਇਆ ਪਿਆ, ਦੋ ਬੱਚੇ ਹੈ ਜੀ, ਇੱਕ ਬੇਟੀ ਹੈ ਨੌਂ ਸਾਲ ਦੀ, ਲੜਕਾ ਚੌਦਾਂ ਸਾਲ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਤਲਾਕਸ਼ੁਦਾ ਹੋਵੇ ਜਾਂ ਫਿਰ ਵਿਡੋ ਹੋਵੇ, ਬਿਨਾਂ ਬੱਚੇ ਤੋਂ ਸੰਪਰਕ ਕਰ ਸਕਦੇ ਹੋ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਰਾਜਪੂਤ ਸਿੱਖ ਲੜਕੇ ਦਾ ਜੀ, ਨਾਮ ਸਿੰਘ ਹੈ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਛੇ ਹਾਈਟ, ਅੰਮ੍ਰਿਤਸਰ ਦੇ ਰਹਿਣ ਵਾਲੇ, ਆਈਟੀਆਈ ਡਿਪਲੋਮਾ ਕੀਤਾ ਵੈਲਡਿੰਗ ਦਾ ਔਰ ਬੈਂਕ ਵਿੱਚ ਨੌਕਰੀ ਕਰਦੇ ਪਏ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਵੱਡਾ ਭਰਾ ਤੇ ਭੈਣ ਦੋਨੋਂ ਮੈਰਿਡ ਹੈ ਜੀ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ ਰਿਸ਼ਤਾ ਹੈ ਜੀ ਵੈਲ ਸੈਟਲਡ ਸ਼ੋਰੂਮ ਹੈ ਜੀ ਲੜਕੇ ਦਾ, ਨਾਮ ਸਿੰਘ ਰਾਮਗੜੀਆ ਕਾਸਟ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ, ਪਲੱਸ ਟੂ ਪਾਸ, ਅਕਾਊਂਟੈਂਟਸ ਦਾ ਵੀ ਇਹਨਾਂ ਨੇ ਵਰਕ ਕੋਰਸ ਕੀਤਾ ਹੋਇਆ ਵਾ ਔਰ ਬਿਜ਼ਨਸ ਹੈ ਜੀ, ਲੇਡੀ ਸੂਟ ਦਾ ਸ਼ੋਰੂਮ ਹੈ। ਪਿਤਾ ਜੀ ਦਾ ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭਰਾ ਤੇ ਇੱਕ ਭੈਣ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਜੋ ਵਧੀਆ ਹੋਵੇ ਨਾ, ਸੰਪਰਕ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਪੀ ਬੇਦੀ ਹੈ ਜੀ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਛੇ ਹਾਈਟ, ਪਲੱਸ ਟੂ ਪਾਸ, ਪ੍ਰਾਈਵੇਟ ਨੌਕਰੀ ਕਰਦੀ ਹੈ ਜੀ। ਡਿਵੋਰਸ ਹੋਇਆ ਪਿਆ, ਅੱਠ ਸਾਲ ਦੀ ਬੇਟੀ ਹੈ। ਪਰਿਵਾਰ ਦੇ ਵਿੱਚ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਤੇ ਭਰਾ, ਭੈਣ ਮੈਰਿਡ ਹੈ, ਠੀਕ ਹੈ ਜੀ। ਏਰੀਆ ਜੀ ਫਗਵਾੜਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਸੈਟਲਡ ਹੋਵੇ ਔਰ ਬੱਚੀ ਨੂੰ ਅਪਣਾ ਸਕੇ। ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ, ਨਾਮ ਸਿੰਘ ਗਰੇਵਾਲ, ਉੱਨੀ ਸੌ ਪਚਾਨਵੇਂ ਦਾ ਜਨਮ, ਛੇ ਫੁੱਟ ਤਿੰਨ ਹਾਈਟ ਜੀ, ਗ੍ਰੈਜੂਏਟ ਨੇ ਔਰ diploma in fire fighting service ਵਿੱਚ ਕੀਤਾ ਇਹਨਾਂ ਨੇ। ਜੋਬ ਕਰਦੇ ਪਰ ਟੈਕਨੀਸ਼ ਟੈਕਨੀਕਲ ਹੈਡ ਹੈਗੇ ਨੇ ਚੰਡੀਗੜ੍ਹ ਦੇ ਵਿੱਚ ਔਰ ਵਧੀਆ ਸਾਲਾਨਾ ਆਮਦਨ ਹੈ ਜੀ ਇਹਨਾਂ ਦੀ। ਪਿਤਾ ਜੀ ਰਿਟਾਇਰਡ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੋ ਵਰਕਿੰਗ ਕਰਦੀ ਵੀ ਐਜੂਕੇਸ਼ਨ ਡਿਪਾਰਟਮੈਂਟ ਵਿੱਚ। ਏਰੀਆ ਜੀ ਖਰੜ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਰਾਮਗੜੀਆ ਲੜਕੇ ਦਾ, ਵੈਲ ਸੈਟਲਡ, ਢਾਈ ਕਿੱਲੇ ਜ਼ਮੀਨ ਹੈ ਲੜਕੇ ਦੇ ਕੋਲ ਔਰ ਪਲਾਟ ਵੀ ਹੈ। ਨਾਮ ਸਿੰਘ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ, ਫਿਲੌਰ ਦੇ ਰਹਿਣ ਵਾਲੇ ਜੀ, ਪ੍ਰਾਈਵੇਟ ਨੌਕਰੀ ਕਰਦੇ ਹੈ ਜੀ ਔਰ ਪਰਿਵਾਰ ਦੇ ਵਿੱਚ ਪਿਤਾ ਜੀ, ਮਾਤਾ ਜੀ, ਇੱਕ ਛੋਟਾ ਭਰਾ ਤੇ ਭੈਣ ਮੈਰਿਡ ਹੈ। ਲੜਕੀ ਚਾਹੀਦੀ ਜੋ ਵਧੀਆ ਹੋਵੇ, ਘਰੇਲੂ ਹੋਵੇ ਔਰ ਜੇ ਸਿਲਾਈ ਦਾ ਕੰਮ ਜਾਣਦੀ ਤਾਂ ਵੈਲ ਐਂਡ ਗੁੱਡ ਹੈ ਜੀ। ਔਰ ਰਾਮਗੜੀਆ ਜੱਟ ਸਿੱਖ ਫੈਮਿਲੀ ਨੂੰ ਪਹਿਲ ਹੈ। ਚੁੰਨੀ ਚੜਾਵਾ ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।
ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਵੈਸ਼ਨੋ ਹੈ ਜੀ, ਨਾਮ ਐਨ ਡੋਗਰਾ, ਹਿੰਦੂ ਰਾਜਪੂਤ ਕਸ਼ਯਪ ਹੈ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਦਸ ਹਾਈਟ ਹੈ ਜੀ, ਦਸਵੀਂ ਪਾਸ, ਇਹਨਾਂ ਦਾ ਆਪਣਾ ਸ਼ਾਪ ਹੈ ਜੀ, ਸਾਲਾਨਾ ਆਮਦਨ ਵਧੀਆ ਹੈ ਔਰ ਡਿਵੋਰਸ ਹੋਇਆ ਪਿਆ। ਪਿਤਾ ਜੀ ਕੈਟਰਿੰਗ ਦਾ ਬਿਜ਼ਨਸ ਕਰਦੇ ਆ ਵੱਖਰੇ ਵੱਖਰੇ ਸਟੇਟ ਤੇ ਔਰ ਇਹਨਾਂ ਦੀ ਆਪਣੀ ਪ੍ਰਾਪਰਟੀ ਹੈ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਵਧੀਆ ਹੋਵੇ, ਕੁੰਡਲੀ ਮੈਚ ਇਹਨਾਂ ਨੇ ਕਰਨੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਦੋ ਹਜ਼ਾਰ ਦਾ ਜਨਮ, ਪੰਜ ਫੁੱਟ ਇੱਕ ਹਾਈਟ ਹੈ ਜੀ ਔਰ ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ। ਬੀਕਾਮ ਕੀਤੀ, ਪਲੱਸ ਐਮਕਾਮ ਕੀਤੀ ਔਰ ਬੀਐਡ ਕਰਦੇ ਪਏ ਹੈ। ਏਰੀਆ ਜੀ ਲੁਧਿਆਣਾ। ਪਿਤਾ ਜੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮਮੇਕਰ, ਦੋ ਸਿਸਟਰਸ ਨੇ ਜੋ ਮੈਰਿਡ ਨੇ। ਲੜਕਾ ਚਾਹੀਦਾ ਅੰਮ੍ਰਿਤਧਾਰੀ ਹੋਵੇ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ, ਲੁਧਿਆਣੇ ਵਾਲਿਆਂ ਨੂੰ ਪਹਿਲ ਹੈ ਜੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਅਰੋੜਾ ਖੱਤਰੀ ਲੜਕੇ ਦਾ ਜੀ, ਨਾਮ ਸਿੰਘ ਹੈ, ਉਮਰ ਤੀਹ ਸਾਲ, ਰੰਗ ਸਾਫ, ਪੰਜ ਫੁੱਟ ਗਿਆਰਾਂ ਹਾਈਟ ਹੈ, ਗ੍ਰੈਜੂਏਟ ਹੈ ਜੀ ਔਰ ਜੌਬ ਕਰਦੇ ਪਏ ਹੈ ਫੋਰਟਿਸ ਐਸਕੋਰਟ ਹਸਪੀਟਲ ਦੇ ਵਿੱਚ। ਆਮਦਨ ਪੰਜ ਤੋਂ ਸੱਤ ਲੱਖ ਰੁਪਏ ਸਾਲਾਨਾ।
ਪਿਤਾ ਜੀ ਸੈਲਫ ਇੰਪਲੋਇਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਸਿਸਟਰ ਹੈ ਜੀ। ਏਰੀਆ ਅੰਮ੍ਰਿਤਸਰ। ਲੜਕੀ ਚਾਹੀਦੀ ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਟਿੰਗਰਾ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ, ਬੀਕਾਮ ਕੀਤੀ ਔਰ ਜੌਬ ਕਰਦੇ ਪਏ ਡਿਸਪੈਚ ਮੈਨੇਜਰ ਨੇ, ਯੂ ਐਸ ਏ the company ਹੈ ਜੀ ਟਰੱਕਿੰਗ। ਔਰ ਮਾਤਾ ਜੀ ਹੋਮਮੇਕਰ, ਇੱਕ ਛੋਟਾ ਭਰਾ ਜੋ ਸਟੱਡੀ ਕਰਦਾ, ਮਾਸਟਰ ਕਰ ਰਿਹਾ, ਠੀਕ ਹੈ ਜੀ। ਏਰੀਆ ਪਟਿਆਲਾ। ਲੜਕੀ ਚਾਹੀਦੀ ਜੋ ਸੇਮ ਕਾਸਟ ਦੀ ਹੋਵੇ, ਵਰਕਿੰਗ ਕਰਦੀ ਹੋਵੇ ਔਰ ਪਟਿਆਲੇ ਵਾਲਿਆਂ ਨੂੰ ਪਹਿਲ ਹੈ ਜੀ। ਸਿੰਪਲ ਮੈਰਿਜ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਦੋ ਸਗੇ ਭਰਾਵਾਂ ਦਾ। ਪਹਿਲਾ ਰਿਸ਼ਤਾ ਜੀ ਲੜਕੇ ਦਾ, ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ। ਨਾਮ ਸਿੰਘ, ਉੱਨੀ ਸੌ ਛਿਆਨਵੇਂ ਦਾ ਜਨਮ, ਸਿੱਖ ਖੱਤਰੀ ਹੈ ਜੀ ਔਰ ਪੰਜ ਫੁੱਟ ਗਿਆਰਾਂ ਹਾਈਟ, ਅੰਮ੍ਰਿਤਸਰ ਦੇ ਰਹਿਣ ਵਾਲੇ, ਪਲੱਸ ਟੂ ਪਾਸ, ਡੀਜ਼ਲ ਮਕੈਨਿਕ ਦਾ ਇਹਨਾਂ ਨੇ ਕੋਰਸ ਕੀਤਾ ਹੋਇਆ ਵਾ ਔਰ ਇਹਨੇ ਬਿਜ਼ਨਸ ਓਨਰ ਜੀ। ਮਾਤਾ ਜੀ ਨੇ ਪਰਿਵਾਰ ਵਿੱਚ, ਪਿਤਾ ਜੀ ਹੈ ਔਰ ਇੱਕ ਭਰਾ ਅਨਮੈਰਿਡ। ਵਧੀਆ ਸੁਭਾਅ ਦੀ ਲੜਕੀ ਚਾਹੀਦੀ ਹੈ ਜੀ। ਦੂਜਾ ਵੀ ਇਹਨਾਂ ਦੇ ਭਰਾ ਦਾ ਰਿਸ਼ਤਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਛੋਟੇ ਭਰਾ ਦਾ, ਬਿਜਲੀ ਬੋਰਡ ਦੇ ਵਿੱਚ ਲੱਗਦਾ, ਨੌਕਰੀ ਕਰਦੇ ਆ ਉੱਥੇ, ਠੀਕ ਹੈ ਜੀ। ਨਾਮ ਸਿੰਘ, ਉੱਨੀ ਸੌ ਅਠਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਗਿਆਰਾਂ ਹਾਈਟ, ਅੰਮ੍ਰਿਤਸਰ ਦੇ ਰਹਿਣ ਵਾਲੇ, ਪਲੱਸ ਟੂ ਪਾਸ, ਪਲੱਸ ਇਹਨਾਂ ਨੇ I T I ਕੀਤੀ ਹੈ ਇਲੈਕਟ੍ਰੀਸ਼ੀਅਨ ਦੇ ਵਿੱਚ ਔਰ ਵਰਕ ਕਰਦੇ ਪਏ ਬਿਜਲੀ ਬੋਰਡ ਦੇ ਵਿੱਚ ਪ੍ਰਾਈਵੇਟ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਜੋ ਅਨਮੈਰਿਡ ਹੈ, ਠੀਕ ਹੈ ਜੀ, ਜਿਨ੍ਹਾਂ ਦਾ ਹੁਣੇ ਮੈਂ ਡਾਟਾ ਪਾਇਆ ਸੀ। ਲੜਕੀ ਚਾਹੀਦੀ ਜੋ ਵਧੀਆ ਹੋਏ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਦੁਬਈ ਵਾਲੀ ਲੜਕੀ ਦਾ, ਦੁਬਈ ਦੇ ਵਿੱਚ ਜੌਬ ਕਰਦੀ ਪਈ ਹੈ। ਨਾਮ ਕੌਰ, ਪ੍ਰਜਾਪਤ ਕਾਸਟ ਹੈ ਜੀ, ਉੱਨੀ ਸੌ ਤਰਿਆਨਵੇਂ ਦਾ ਜਨਮ, ਪੰਜ ਫੁੱਟ ਇੱਕ ਹਾਈਟ ਹੈ, ਥੋੜ੍ਹੀ ਭਾਰੀ ਹੈ ਲੜਕੀ, ਠੀਕ ਹੈ ਜੀ। ਔਰ ਬੀਕਾਮ ਕੀਤੀ ਹੋਈ ਹੈ, ਵਰਕ ਕਰਦੇ ਪਏ ਦੁਬਈ ਇਮੀਗ੍ਰੇਸ਼ਨ ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਜੋ ਯੂਕੇ ਵਿੱਚ, ਇੱਕ ਭਰਾ ਮੋਰੀਸ਼ੀਅਸ ਵਿੱਚ ਹੈ। ਲੜਕਾ ਚਾਹੀਦਾ ਵਾ ਫਿਲੀਪੀਨ ਦਾ ਹੋਵੇ ਤੇ ਪਹਿਲ ਹੈ ਜੀ ਉਹਨਾਂ ਨੂੰ, ਨਾਲ ਸੇਮ ਕਾਸਟ ਦਾ ਹੋਵੇ, ਠੀਕ ਹੈ ਜੀ। ਰਿਸ਼ਤਾ ਜੀ ਵੈਲ ਸੈਟਲਡ ਲੜਕੇ ਦਾ, ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ, ਆਨੰਦ ਖੱਤਰੀ ਕਾਸਟ, ਉੱਨੀ ਸੌ ਚੁਰਾਸੀ ਦਾ ਜਨਮ, ਪੰਜ ਫੁੱਟ ਛੇ height, plus two pass, private job ਕਰਦੇ ਪਏ ਜੀ ਗਾਰਮੈਂਟ ਸੇਲਜ਼ਮੈਨ ਦਾ ਔਰ ਇਹਨਾਂ ਦਾ ਆਪਣਾ ਟਰਬਨ ਬੰਨ੍ਹਣ ਦਾ ਕੰਮ ਵੀ ਹੈ, ਠੀਕ ਹੈ ਜੀ, ਪਗੜੀ। ਔਰ ਪਰਿਵਾਰ ਦੇ ਵਿੱਚ ਜੋ ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਹੋਮਮੇਕਰ ਨੇ, ਇੱਕ ਛੋਟਾ ਭਰਾ ਤੇ ਇੱਕ ਭੈਣ, ਦੋਨੋਂ ਮੈਰਿਡ ਨੇ। ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਹੈ ਵਿਡੋ ਹੋਵੇ, ਡਿਵੋਰਸੀ ਹੋਵੇ, ਬਿਨਾਂ ਬੱਚੇ ਤੋਂ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਐਮ ਡੀ ਡਾਕਟਰ ਦਾ, ਸਰਕਾਰੀ ਨੌਕਰੀ ਕਰਦੇ ਪਏ ਜੀ, ਸਰਕਾਰੀ ਡਾਕਟਰ ਨੇ। ਨਾਮ ਸਿੰਘ ਭਾਟੀਆ, ਸਿੱਖ ਅਰੋੜਾ ਜੀ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ ਜੀ ਔਰ ਏਰੀਆ ਜੀ ਪੱਟੀ ਤਰਨਤਾਰਨ। ਐਮ ਡੀ ਹੈ ਜੀ ਓਥਲਮੋਲੋਜੀ, ਠੀਕ ਹੈ ਜੀ। ਸਰਕਾਰੀ ਨੌਕਰੀ ਕਰਦੇ ਪਏ ਖਡੂਰ ਸਾਹਿਬ ਦੇ ਵਿੱਚ। ਫਿਜ਼ੀਕਲ ਡਿਸੇਬਿਲਿਟੀ, ਮਤਲਬ ਹਲਕੀ ਜਿਹੀ ਲੱਤ 'ਚ ਪ੍ਰੋਬਲਮ ਹੈ, ਠੀਕ ਹੈ ਜੀ। ਪਿਤਾ ਜੀ ਨਹੀਂ ਹੈਗੇ, ਮਾਤਾ ਜੀ ਹੋਮਮੇਕਰ, ਇੱਕ ਵੱਡੀ ਸਿਸਟਰ ਹੈ ਜੋ ਮੈਰਿਡ ਹੈ ਜੀ। ਲੜਕੀ ਚਾਹੀਦੀ ਹੈ ਸੋਹਣੀ ਹੋਵੇ, ਪੜ੍ਹੀ ਲਿਖੀ ਹੋਵੇ ਔਰ ਕੋਈ ਡਿਮਾਂਡ ਨਹੀਂ ਹੈ ਜੀ, ਵਧੀਆ ਨੇਚਰ ਦੀ ਹੋਵੇ, ਚੁੰਨੀ ਚੜਾਵਾ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਸੈਟਲਡ ਲੜਕੇ ਦਾ, ਡਿਵੋਰਸ ਹੋਇਆ ਪਿਆ ਜੀ ਇਹਨਾਂ ਦਾ ਔਰ ਨਾਮ ਵੀ ਚੌਧਰੀ ਹੈ, ਉੱਨੀ ਸੌ ਚੁਰਾਨਵੇਂ ਦਾ ਜਨਮ, ਪੰਜ ਫੁੱਟ ਸੱਤ ਹਾਈਟ ਹੈ, ਪਲੱਸ ਟੂ ਪਾਸ, ਵੈਸ਼ਨੋ ਹੈ ਜੀ ਲੜਕਾ, ਠੀਕ ਹੈ। ਔਰ ਵਰਕ ਕਰਦੇ ਪਏ ਚੌਧਰੀ ਕਰੋਕਰੀ ਹਾਊਸ ਵਿੱਚ ਔਰ ਵਧੀਆ ਆਮਦਨ ਹੈ ਜੀ। ਪਿਤਾ ਜੀ ਨੌਕਰੀ ਕਰਦੇ, ਉਹਨਾਂ ਦੀ ਵਧੀਆ ਆਮਦਨ ਹੈ, ਮਾਤਾ ਜੀ ਹੋਮ ਮੇਕਰ ਹੈ, ਦੋ ਭੈਣਾਂ ਜੋ ਮੈਰਿਡ ਹੈ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਤਲਾਕਸ਼ੁਦਾ ਹੋਵੇ, ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ, ਗੱਲ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਵੈਲ ਸੈਟਲਡ ਸਿੰਗਲ ਸਨ ਹੈ ਜੀ। ਨਾਮ ਅਰੋੜਾ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ। ਇਹਨਾਂ ਦੀ ਸ਼ਾਪ ਹੈ ਜੀ ਨੀਅਰ ਰੇਲਵੇ ਸਟੇਸ਼ਨ ਅੰਮ੍ਰਿਤਸਰ ਔਰ ਪਿਤਾ ਜੀ ਸ਼ਾਪਕੀਪਰ ਨੇ, ਮਾਤਾ ਜੀ ਹੋਮਮੇਕਰ। ਪਰਿਵਾਰ ਦੇ ਵਿੱਚ ਦਾਦੀ ਜੀ ਔਰ ਮਾਤਾ ਜੀ ਤੇ ਇੱਕ ਭੈਣ ਜੋ ਮੈਰਿਡ ਹੈ। ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਮੰਗਲੀਕ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ।